ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਤੇ ਹੋਰ ਲੋਕਾਂ ਲਈ ਫਾਇਦੇਮੰਦ ਤੇ ਜਾਣਕਾਰੀ ਭਰਪੂਰ ਸਾਬਤ ਹੋ ਸਕਦੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿ ਧਮਤਾਨ ਸਾਹਿਬ ਜਿੱਥੇ ਦਰਸ਼ਨੀ ਡਿਉਢੀ ਦਾ ਵਰ ਪ੍ਰਾਪਤ ਹੈ, ਉੱਥੇ ਹੁਣ ਸ੍ਰੀ ਹਜ਼ੂਰ ਸਾਹਿਬ ਨੂੰ ਜਾਣ ਵਾਲੀ ਰੇਲ ਗੱਡੀ ਰੁਕਣ ਲੱਗੀ ਹੈ। ਹਰ ਸ਼ੁੱਕਰਵਾਰ ਚਾਰ ਵੱਜ ਕੇ ਅਠਵੰਜਾ ਮਿੰਟ ਤੇ ਇਹ ਟ੍ਰੇਨ ਆਉਂਦੀ ਹੈ। ਕੇਵਲ ਦੋ ਮਿੰਟ ਦੇ ਲਈ ਇਹ ਟ੍ਰੇਨ ਇੱਥੇ ਰੁਕਦੀ ਹੈ ਤੇ ਹਰ ਸ਼ੁੱਕਰਵਾਰ ਜੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਲੋਕ ਸਟੇਸ਼ਨ ਦੇ ਉੱਪਰ ਖੜੇ ਨੇ, ਇਹ ਸਿੱਖ ਸੰਗਤ ਹੈ ਜੋ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ ਲੰਗਰ ਬਣਾ ਕੇ ਲਿਆਉਂਦੇ ਨੇ ਤੇ ਇੱਥੇ ਪੂਰੀ ਰੇਲ ਗੱਡੀ ਦੇ ਲਈ ਲੰਗਰ ਵਰਤਾਇਆ ਜਾਂਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।